ਠੀਕ ਹੈ ਜੀ।
ਤੇ ਇੱਕ ਸੂਣ ਵਾਲੀ ਆ ਪਹਿਲੇ ਸੂਏ ਖੀਰੀ ਵੱਛੀ।
ਹਾਂਜੀ।
ਇੱਕ ਤੋਕੜ ਗੱਭਣ।
ਠੀਕ ਹੈ, ਪਹਿਲੀ ਦੱਸੋ ਜਰਸੀ ਦੀ ਆਪਣੀ।
ਜਰਸੀ ਥੱਲੇ ਵੀਰੇ 15 ਲੀਟਰ ਆ ਪੂਰਾ ਦੁੱਧ ਹੁਣ ਤਿਆਰ ਹੈ ਇਸ ਟਾਈਮ।
ਹਾਂਜੀ।
ਤੇ ਸੂਈ ਹੋਈ ਹੈ ਇਹ, ਮੰਨ ਕੇ ਚੱਲੋ ਅੱਜ ਹੋ ਗਏ ਹੋਣੇ 15 ਦਿਨ।
ਠੀਕ ਹੈ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਸੂਣ ਵਾਲੀ, ਇੱਕ ਤੋਕੜ ਗੱਬਣ ਤੇ ਇੱਕ ਤਾਜੀ ਸੂਈ ਵੀ ਗਾਂ ਵਿਕਾਊ ਜੀ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਬਾਈ ਦਾ ਨੰਬਰ ਉੱਪਰਲੀ ਸਾਈਡ ਟਾਈਟਲ 'ਤੇ ਲਿਖਾਂਗੇ, ਠੀਕ ਹੈ ਜੀ, ਜਿੱਥੇ ਜ਼ਿਲ੍ਹਾ ਲਿਖਿਆ ਹੁੰਦਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ। ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਬਾਈ ਜੀ?
ਨਾਮ ਆਪਣਾ ਸਤਨਾਮ ਸਿੰਘ ਹੈ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਬਾਈ।
ਹਾਂਜੀ ਵੀ, ਆਪਣੇ ਕੋਲ ਵਹਿੜਾਂ ਕਿੰਨੀ ਅੱਜ ਵਿਕਾਊ?
ਵਹਿੜਾਂ ਆਪਣੇ ਕੋਲ ਇੱਕ ਤਾਂ ਜਰਸੀ ਹੈ ਵੀਰੇ, ਸੂਈ ਹੋਈ ਹੈ ਇਹ।
ਹਾਂਜੀ।
ਮਗਰ ਵੱਛੀ ਆ।
ਠੀਕ ਹੈ ਜੀ।
ਤੇ 15 ਲੀਟਰ ਦੁੱਧ ਆ ਇਹਦੇ ਥੱਲੇ ਤਿਆਰ, ਪਹਿਲੇ ਸੂਏ ਆ।
ਠੀਕ ਹੈ ਜੀ।
ਤੇ ਇੱਕ ਸੂਣ ਵਾਲੀ ਆ ਪਹਿਲੇ ਸੂਏ ਖੀਰੀ ਵੱਛੀ।
ਹਾਂਜੀ।
ਇੱਕ ਤੋਕੜ ਗੱਭਣ।
ਠੀਕ ਹੈ, ਪਹਿਲੀ ਦੱਸੋ ਜਰਸੀ ਦੀ ਆਪਣੀ।
ਜਰਸੀ ਥੱਲੇ ਵੀਰੇ 15 ਲੀਟਰ ਆ ਪੂਰਾ ਦੁੱਧ ਹੁਣ ਤਿਆਰ ਹੈ ਇਸ ਟਾਈਮ।
ਹਾਂਜੀ।
ਤੇ ਸੂਈ ਹੋਈ ਹੈ ਇਹ, ਮੰਨ ਕੇ ਚੱਲੋ ਅੱਜ ਹੋ ਗਏ ਹੋਣੇ 15 ਦਿਨ।
ਠੀਕ ਹੈ, ਆ ਬੱਸੀ ਇਹਦੀ?
ਹਾਂ, ਵੱਛੀ ਹੈ, ਬਹੁਤ ਚੰਗੀ ਵੱਛੀ ਹੈ ਜਰਸੀ।
ਹਾਂਜੀ।
ਆਪ ਵੀ ਪਹਿਲੇ ਸੂਈ ਹੈ।
ਠੀਕ ਹੈ ਜੀ।
ਹਾਂ, ਸੀਲ ਠੰਡੀ ਆ ਵਧੀਆ, 15 ਲੀਟਰ ਕੰਡੇ ਵਾਲਾ ਦੁੱਧ ਆ।
ਇਹ ਪੰਜਾਬ ਵਾਲੀ ਹੋਈ?
ਪਰ ਜਮਾ ਪਿਓਰ ਪੰਜਾਬ ਵਾਲੀ ਆ।
ਠੀਕ, ਕੱਦ ਕੁੱਦ ਬਹੁਤ ਵੱਡਾ ਬਾਈ, ਹੈ ਨਾ?
ਹਾਂ, ਦੇਖ ਲੈ, ਤੈਨੂੰ ਆਪ ਹੀ ਪਤਾ ਲੱਗਦਾ ਇਹਦਾ। ਉਹ ਨਹੀਂ ਹੈਗੀ ਜਿਹੜੀਆਂ ਦੂਜੀਆਂ ਹੁੰਦੀਆਂ ਸੁੱਕੜ ਦੀਆਂ।
ਹਾਂਜੀ ਹਾਂਜੀ ਹਾਂਜੀ।
ਹਾਂ, ਹਿਮਾਚਲ ਵਾਲੀ ਨਹੀਂ, ਪੰਜਾਬ ਵਾਲੀ।
ਸਤਨਾਮ ਬਾਈ, ਰੇਟ ਨਾ ਖਿੱਚ ਕੇ ਦੱਸੀਂ ਬਸ, ਦੇਣ ਲੈਣ ਵਾਲਾ ਰੇਟ ਦੱਸੀ।
15 ਕਿਲੋ ਵੀਰੇ ਜਮਾ ਕੰਡੇ ਵਾਲਾ ਦੁੱਧ ਆ ਜੀ।
ਠੀਕ ਹੈ ਠੀਕ ਹੈ, 15 ਲੀਟਰ ਦੁੱਧ ਆ ਤੇ ਰੇਟ ਵੀ ਖਿੱਚ ਕੇ ਦੱਸ ਦੇ ਬਸ।
ਰੇਟ ਆਪਾਂ ਮੁੱਲ 62,000 ਹੀ ਕਰਦੇ ਆ ਬਾਈ।
62,000 ਕਰ ਦੇ?
ਹਾਂ।
ਠੀਕ ਆ।
ਵੱਛੀ ਮਗਰ ਆ ਪੂਰੀ ਚੰਗੀ।
ਚਾਹੇ ਦੋ ਡੰਗ ਚੋ ਕੇ।
ਮੈਂ ਕਿਹਾ ਚਾਰ ਡੰਗ ਚੋ ਲੋ ਚਾਹੇ।
ਠੀਕ ਹੈ, ਚਾਰ ਡੰਗ ਚਲੋ ਬਾਈ ਕਹਿੰਦਾ ਤਸੱਲੀ ਕਰਕੇ ਲੈ ਕੇ ਜਾਓ।
ਹਾਂ, 15 ਕਿਲੋ ਜਮਾ ਕੰਡੇ ਵਾਲਾ ਦੁੱਧ ਆ ਬਈ ਤਿਆਰ ਅੱਜ ਦੇ ਟਾਈਮ।
ਠੀਕ ਆ, ਬਾਈ ਦਾ ਵਪਾਰ ਦਾ ਕੰਮ ਆ। ਠੀਕ ਹੈ, ਠੀਕ ਹੈ ਜੀ, ਠੀਕ।
ਹਾਂ, ਬੱਛੀ ਦੇਖ, ਵੱਛੀ ਬਹੁਤ ਪਿਆਰੀ ਹੈ। ਹਾਂ, ਪੂਰੀ ਸਿਰੇ ਦੀ ਵੱਛੀ ਹੈ।
ਲਓ ਜੀ, ਠੀਕ ਹੈ,
ਹਾਂ,
ਚਾਹੇ ਦੋ ਡੰਗ ਚੋ ਕੇ, ਚਾਰ ਡੰਗ ਚੋ ਕੇ।
ਮੈਂ ਕਿਹਾ ਚਾਹੇ ਜਿਵੇਂ ਮਰਜ਼ੀ ਕਰੋ।
ਠੀਕ ਹੈ ਜੀ।
ਇਹ ਵੀ ਜਰਸੀ ਜੀ ਆ ਗਈ ਬਈ ਆਹ।
ਹਾਂਜੀ।
ਇਹ ਖੀਰੀ ਹੈ ਮੂੰਹੋਂ।
ਠੀਕ ਹੈ ਜੀ।
ਹਾਂ, ਸੂਣ ਵਾਲੀ ਹੈਗੀ, ਲੈਂਦੀ ਆ ਬਸ 5-4 ਦਿਨ ਲਊਗੀ।
ਲਓ,
ਥਣ ਥੁਣ ਬਹੁਤ ਚੰਗਾ, ਖੀਰੀ ਹੋਈ ਆ ਵੱਛੀ ਦੇ।
ਢਿੱਲਾ ਢੁੱਲਾ ਬਹੁਤ ਪਿਆ।
ਬਹੁਤ ਜ਼ਿਆਦੀ
ਠੀਕ ਹੈ ਜੀ, ਠੀਕ ਹੈ।
ਪੂਰੀ।
ਸਤਨਾਮ ਬਾਈ, ਜਾਇਜ਼ ਰੇਟ ਇਹਦਾ ਦੱਸ ਦੇ ਬਸ।
ਇਹਦਾ ਮੁੱਲ ਆਪਾਂ ਵੀਰੇ 50,000 ਹੀ ਕਰਿਆ।
50,000 ਕਰ ਦਿਓ।
ਹਾਂ, ਛੋਟੀ ਹੈ, ਸੋਹਣੀ ਬੜੀ ਹੈ।
ਠੀਕ ਆ, ਮਾਣ ਤਾਣ ਹੋ ਜੂ, ਮਾਣ ਤਾਣ ਹੋ ਜੂ।
ਖੀਰੀ ਮਾਨਤਾਨ ਕਰ ਦਾਂਗੇ, ਖੀਰੀ ਹੋਈ ਆ, ਦੇਖ ਲਓ ਤੁਸੀਂ, ਪਿਓਰ ਜਰਸੀ ਹੈ ਇਹ ਵੀ।
ਕੰਨ ਕੁੰਨ ਬਹੁਤ ਸੋਹਣਾ ਲੱਗਾ ਕਰਮ ਵਾਲੇ ਦਾ।
ਮੈਂ ਕਿਹਾ ਬਾਲੇ ਮੂੰਹ ਮਾ ਦੇਖ ਤੇ ਕਿਤੇ ਥਣ ਦੇਖ, ਖੀਰੀ ਇੱਕ ਦੰਦ ਵੀ ਨਹੀਂ ਸਿੱਟਿਆ ਹਲੇ, ਪਿਓਰ ਖੀਰੀ ਵੱਛੀ ਹੈ ਇਹਦੇ।
ਹਾਂ, ਥਣ ਥੁਣ ਬਹੁਤ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ।
ਮੂੰਹ ਵੇਖ ਲਾ, ਦੇਖ ਕੇ ਬੜੀ ਬਾਹਲੇ ਬਾਹਲਾ ਜ਼ਿਆਦਾ ਚੰਗਾ।
ਲਓ ਜੀ, ਥਣ ਬਹੁਤ ਸੋਹਣਾ ਲੱਗਿਆ ਸਤਨਾਮ, ਹਨਾ? ਠੀਕ ਹੈ ਜੀ, ਮੋਟਾ ਮੋਟਾ ਥਣ। ਲਓ ਜੀ, ਰੇਟ ਵੀ ਬਾਈ ਨੇ ਆਪਾਂ ਨੂੰ ਦੱਸਤਾ। ਤਕਰੀਬਨ ਬਾਈ ਰੇਟ ਦੱਸ ਹੀ ਦਿੰਦਾ ਆਪਾਂ ਨੂੰ, ਕਿਉਂਕਿ ਵਪਾਰ ਦਾ ਕੰਮ ਆ, ਤੁਹਾਨੂੰ ਪਤਾ ਹੀ ਹੈ ਜੀ।
ਹਾਂ, ਆਪਾਂ ਤਾਂ ਰੇਟ ਯਾਰ ਬਾਕੀ ਮੌਕੇ ਤੇ ਹੋ ਹੀ ਜਾਂਦਾ ਹੁੰਦਾ ਨਾ, 1000 2000 ਰੁਪਏ ਤਾਂ ਯਾਰ ਤੈਨੂੰ ਪਤਾ ਜੀ।
ਹਾਂ
ਤੇ
ਸਹੀ ਗੱਲ ਹੈ, ਸਹੀ ਗੱਲ ਹੈ,
ਹਾਂ, ਇਹ ਜੇ ਥਣ ਖੀਰੀ ਵੱਛੀ ਤੇ ਕਿਸੇ ਦੀ ਲੱਗਦਾ।
ਸਹੀ ਗੱਲ ਹੈ, ਸਹੀ।
ਦੁੱਧ ਵੱਛੀ 15 ਕਿਲੋ ਪਾ ਦੂ ਇਹ ਵੀ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਫੇਸ ਚੈੱਕ ਕਰ ਸਕਦੇ ਦੁਬਾਰੇ, ਰੇਟ ਆਪਾਂ ਨੂੰ ਬਾਅਦ।
ਹਾਂ,
ਹਾਂ ਬਾਈ, ਤੋਕੜ ਗੱਭਣੀ ਦੱਸੋ ਜਾਣ।
ਇਹ ਗੱਭਣ ਹੈਗਾ ਭਾਈ 6 ਮਹੀਨੇ ਦੀ।
6 ਮਹੀਨੇ ਦੀ,
ਹਾਂ, 9 ਤੋਂ 10 ਦੇ ਵਿੱਚ ਦੁੱਧ ਆ ਜੀ।
9 ਕਿਲੋ ਤੋਂ 10 ਕਿਲੋ ਦੁੱਧ ਹੈ।
ਹਾਂ, 10 ਤਕਰੀਬਨ 10 ਹੀ ਮੰਨ ਕੇ ਲੈ ਲੇ ਕੋਈ, ਆਪਾਂ ਤਾਂ ਚੱਲ ਜਾਣੀ ਘੱਟ ਹੀ ਦੱਸ ਦਿੰਦੇ ਕਿਲੋ ਹੋਊ ਤਾਂ ਨਹੀਂ ਵੱਧ ਹੀ ਹੋਵੇ।
ਠੀਕ ਹੈ ਜੀ, ਠੀਕ ਹੈ ਜੀ। ਲੋ
ਗਾਂ ਬਹੁਤ ਡਬਲ ਹੈ, 25-26 ਕਿਲੋ ਵਾਲੀ ਗਾਂ ਹੈ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ।
ਆਪਣੇ ਕੋਲੇ ਥੋੜਾ ਜਿਹਾ ਘੱਟ ਗਈ ਆ ਕੇ, ਕਿਉਂਕਿ ਫੀਡ ਫੂਡ ਵਾਲੀ ਪਾਉਂਦੇ, ਫਾਰਮ ਚ ਆਈ ਸੀ।
ਹਾਂਜੀ,
ਹਾਂ, ਆਪਣੇ ਕੋਲੇ ਤਾਂ ਜਾਣੀ 10 ਦੇ ਕਰੀਬ ਹੈ ਦੁੱਧ ਤੇ 12-13 ਕਿਲੋ ਸੀਗਾ ਜਿੱਦੇ ਆਈ ਹੈ।
ਠੀਕ ਹੈ, ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਨਾਰਮਲ ਸੇਵਾ ਤੇ ਬਾਈ ਕਹਿੰਦਾ ਦੁੱਧ ਇੰਨਾ ਦੀ ਜਾਂਦੀ ਆ, ਠੀਕ ਹੈ ਨਾ?
ਹਾਂ, ਆਰਾਮ ਨਾਲ ਦੇ ਦਿੰਦੀ ਬਾਈ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਕੋਲ ਤਿੰਨੇ ਗਾਵਾਂ, ਠੀਕ ਹੈ ਜੀ। ਮੱਝਾਂ ਬਾਈ ਸੇਲ ਹੋ ਗਈਆਂ?
ਮੱਝਾਂ ਸਭ ਸੇਲ ਹੋ ਗਈਆਂ ਬਾਈ।
ਠੀਕ ਹੈ ਜੀ, ਠੀਕ ਹੈ,
ਮੱਝਾਂ ਪਰ ਕੱਲ ਵੀ ਲੈ ਕੇ ਆਏ ਸੀ, ਕੱਲ ਵੀਡੀਓ ਪਾਉਣ ਦਾ ਟਾਈਮ ਹੀ ਨਹੀਂ ਮਿਲਿਆ।
ਠੀਕ ਹੈ ਜੀ। ਤੇ ਜਿਹੜੀ ਆਪਾਂ ਪਰਸੋਂ ਵੀਡੀਓ ਪਾਈ ਸੀ, ਉਹ ਨਾਲ ਦੀ ਨਾਲ ਪਰਸੋਂ ਸੇਲ ਹੋ ਜਾਂਦੀ?
ਹਾਂ, ਉਹ ਨਾਲ ਦੀ ਨਾਲ। ਹਾਂ ਬਾਈ, ਸਾਰੀਆਂ ਉਹਦੀ ਵੇਚੀਆਂ ਸੀਗੀਆਂ।
ਕਿੰਨੇ ਕੁ ਟਾਈਮ ਚ ਪੈ ਗਈ?
ਮੈਂ ਤਾਂ ਕਹਿੰਦਾ ਉਹ ਬਸ ਘੰਟਾ ਇੱਕ ਹੀ ਲੱਗਿਆ ਹੋਣਾ।
ਅੱਛਾ, ਸਾਰਾ ਫੋਨ ਤੇ ਹੋ ਗਈ ਕਿਤੇ।
ਹਾਂ, ਬਹੁਤ ਫੋਨ ਆਏ, ਹਜੇ ਫੋਨ ਆਈ ਜਾਂਦੇ ਆ।
ਠੀਕ ਹੈ ਜੀ।
ਆਪਣੇ ਭਾਅ ਜਾਇਜ਼ ਹੁੰਦੇ ਆ ਬਾਈ ਯਾਰ, ਆਪਾਂ ਉਹ ਜੇ।
ਹਾਂ, ਰੇਟ ਥੋੜੇ ਜਾਇਜ਼ ਹੁੰਦੇ ਹਨਾ, ਜੈਨੂਅਨ ਰੇਟ ਹੁੰਦੇ ਆ।
ਹਾਂ, ਬਾਕੀ ਆਪਾਂ ਚੱਲ ਮੌਕੇ ਤੇ ਬਈ ਘੱਟ ਵੱਧ ਅਗਲੇ ਨਾਲ ਜਾਇਜ਼ ਹੁੰਦਾ, ਉਸ ਗਾਹਕ ਹੁੰਦਾ ਉਹ ਕਰ ਲੈਂਦੇ ਆ।
ਕਰ ਦੋ, ਠੀਕ ਆ। ਹਾਂ, ਬਾਕੀ ਬਈ ਇਹ ਤਾਂ ਨਗੀਨੇ ਹੀ ਆ।
ਹਾਂ, ਆਪਾਂ ਅੜਦੇ ਜੇ ਨਹੀਂ ਬਾਹਲੇ ਯਾਰ, ਆਪਾਂ ਨੂੰ ਤਾਂ ਦਿਹਾੜੀ ਬਣਨੀ ਚਾਹੀਦੀ ਆ।
ਸਹੀ ਗੱਲ ਹੈ, ਸਹੀ ਗੱਲ।
ਆਪਾਂ ਲਿਆਉਂਦੇ ਆ ਹੋਰ। ਚਲੋ, ਬਹੁਤ ਚੰਗੀ ਜਰਸੀ ਆ, ਪਿਓਰ ਹੈ ਜਮਾ,
ਬਾਕੀ ਬਈ ਆ ਸੋਹਣੀ ਬਹੁਤ ਆ ਬੱਸੀ ਜਰਸੀ ਤੇ। ਠੀਕ, ਲੋ ਜੀ, ਚੈੱਕ ਕਰ ਸਕਦੇ ਹੋ, ਮਗਰ ਵੀ ਬੱਸੀ ਆ ਕਰਮਾਂ ਵਾਲੀ।
ਪੰਜਾਬ ਵਾਲੀ ਜਰਸੀ ਹੈ, ਇੱਕ ਨੰਬਰ, ਪਹਿਲਾ ਸੂਆ, ਚਾਰ ਦੰਦ ਆ ਗਈ।
ਠੀਕ, ਠੀਕ ਹੈ ਜੀ, ਠੀਕ। ਲੋ ਭਰਾ, ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.